ਉਹ ਸੁਣਦੇ ਆ ਤੇਰੀ ਗੱਲ, ਚੱਲ ਵਾਹਿਗੁਰੂ ਕਹਿ ਫੇਰ। ਤੈਨੂੰ ਨਹਾਈਆਂ ਵੀ ਕਰਾਵਾਂਗੇ, ਪਹਿਲਾਂ ਬੋਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰੋਟੀ ਖਾਣੀ ਆ? ਫੇਰ ਬੋਲ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ।
ਬਾਬਾ ਦੀਪ ਸਿੰਘ ਜੀ।
ਹਾਂ, ਫਤਿਹ ਵੀ ਬੁਲਾਣੀ ਹੁਣ ਤੁਸੀਂ ਮਿੱਠੂ, ਠੀਕ ਆ? ਫਤਿਹ ਬੁਲਾ। ਰੋਟੀ ਖਵਾਨੇ, ਪਹਿਲਾਂ ਬੋਲ ਵਾਹਿਗੁਰੂ ਜੀ। ਖਵਾਨੇ ਤੈਨੂੰ, ਪਹਿਲਾਂ ਬੋਲ। ਉਹ ਸੁਣਦਾ, ਪਹਿਲਾਂ ਆਵਾਜ਼ ਦੇ। ਉਹ ਲਵਲੀ ਖਵਾਉ ਰੋਟੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ
ਬਾਬਾ ਦੀਪ ਸਿੰਘ ਜੀ।
ਹਾਂ, ਹੁਣ ਬੋਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਰਾਜ ਕਰੇਗਾ ਖਾਲਸਾ, ਜੀਤ ਜੀਤ,
ਰਾਜ ਕਰੇਗਾ
ਖਾਲਸਾ ਜੀਤ। ਹੁਣ ਤੈਨੂੰ ਰੋਟੀ ਵੀ ਆਪਾਂ ਮਿੱਠੂ ਖਵਾਵਾਂਗੇ। ਬੋਲ ਵਾਹਿਗੁਰੂ ਜੀਤ ਜੀਤ। ਚੱਲ ਬੋਲ ਹੁਣ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।